ਪੰਜਾਬੀ ਗਾਇਕ rajvir jawanda ਇਸ ਵਕਤ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ। 5 ਦਿਨਾਂ ਤੋਂ ਵੈਂਟੀਲੇਟਰ ਤੇ ਨੇ। ਹੱਥ ਪੈਰ ਫਿਲਹਾਲ ਕਮਜ਼ੋਰ ਨੇ, ਆਕਸੀਜਨ ਦੀ ਸਪਲਾਈ ਪ੍ਰੋਪਰ ਨਹੀਂ ਹੋ ਪਾ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਐਕਸੀਡੈਂਟ ਹੋਇਆ ਸੀ, ਹਾਦਸੇ ਦਾ ਸ਼ਿਕਾਰ ਹੋਏ ਸੀ, ਅਵਾਰਾ ਪਸ਼ੂ ਕਾਰਨ ਸਾਹਮਣੇ ਆਇਆ ਸੀ, ਬਾਈਕਿੰਗ ਦੌਰਾਨ ਇਹ ਹਾਦਸਾ ਹੋਇਆ ਸੀ। ਤੇ ਇਸ ਵਕਤ ਸਾਡੀ ਮੌਜੂਦਗੀ ਫੋਰਟਿਸ ਦੇ ਬਾਹਰ ਹੈ, ਜਿੱਥੇ ਅੰਦਰ ਦਾਖਲ ਨੇ rajvir jawanda। ਤੇ rajvir jawanda ਦੇ ਕਰੀਬੀ ਅੱਜ ਸਵੇਰ ਤੋਂ ਲਗਾਤਾਰ ਪਹੁੰਚ ਰਹੇ ਨੇ, ਸਿਆਸੀ ਆਗੂ ਵੀ ਪਹੁੰਚ ਰਹੇ ਨੇ। ਕੁਝ ਦੇਰ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚੇ, ਜੋ ਕਹਿੰਦੇ ਹੋਏ ਨਜ਼ਰ ਆਏ ਕਿ ਉਹ ਪੀਜੀਆਈ ਦੇ ਡਾਕਟਰਸ ਦੇ ਕੰਟੈਕਟ ਵਿੱਚ ਵੀ ਨੇ ਤੇ ਫਿਲਹਾਲ ਦਿਮਾਗ ਦੀ ਹਾਲਤ ਠੀਕ ਹੈ ਤੇ ਇਸ ਤਰੀਕੇ ਕਾਫੀ ਸੁਧਾਰ ਜ਼ਰੂਰ ਹੋਇਆ ਹੈ ਪਹਿਲੇ ਦਿਨ ਤੋਂ ਜੇਕਰ ਅਸੀਂ ਕੰਪੈਰੀਜ਼ਨ ਕਰਦੇ ਹਾਂ। ਤੇ ਉਥੇ gippy grewal ਵੀ ਅੱਜ ਪਹੁੰਚੇ ਸੀ। ਹਾਲਾਂਕਿ ਮੀਡੀਆ ਨਾਲ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਪਰ ਲਗਭਗ ਅੱਧੇ ਘੰਟੇ ਤੋਂ ਜ਼ਿਆਦਾ ਸਮਾਂ ਉਹਨਾਂ ਨੇ rajvir jawanda ਦੇ ਪਰਿਵਾਰ ਨਾਲ ਬਿਤਾਇਆ ਤੇ ਪਰਿਵਾਰ ਨਾਲ ਗੱਲਬਾਤ ਕੀਤੀ, ਦੁੱਖ ਸਾਂਝਾ ਕੀਤਾ। ਜਦੋਂ ਤੋਂ ਫੋਰਟਿਸ ਹਸਪਤਾਲ ਵਿੱਚ rajvir jawanda ਨੂੰ ਦਾਖਲ ਕੀਤਾ ਗਿਆ ਹੈ, ਉਦੋਂ ਤੋਂ ਹੀ ਬਾਲੀਵੁੱਡ ਨਾਲ ਜੁੜੇ ਸਿਤਾਰੇ, ਗਾਇਕ, ਜੋ ਪੰਜਾਬ ਨਾਲ ਜੁੜੇ ਸਿਆਸਤਦਾਨ ਹੈ, ਉਹਨਾਂ ਦਾ ਫੋਰਟਿਸ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਤੇ ਅੱਜ ਜੇਕਰ ਪੰਜਾਬੀ ਗਾਇਕਾਂ, ਅਦਾਕਾਰਾਂ ਦੀ ਗੱਲ ਕਰਦੇ ਹਾਂ ਤਾਂ gippy grewal, ranjit bawa ਪਹੁੰਚੇ ਤੇ ਉੱਥੇ ਕੰਵਰ ਗਰੇਵਾਲ ਲਗਾਤਾਰ ਮੌਜੂਦ ਨੇ, ਜੋ ਕਰੀਬੀ ਹੈ। ਖਾਸ ਤੌਰ ਤੇ ਕੱਲ੍ਹ ਜੋ ਇੱਕ ਵੀਡੀਓ ਸਾਹਮਣੇ ਆਈ ਸੀ, ਵੀਡੀਓ ਵਿੱਚ ਐਮੀ ਵਿਰਕ, ਜਸ ਬਾਜਵਾ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਇਹ ਤਮਾਮ ਗਾਇਕ ਅਤੇ ਕਲਾਕਾਰ ਨਜ਼ਰ ਆਏ ਸੀ, ਜੋ ਕਹਿ ਰਹੇ ਸੀ ਕਿ ਅਰਦਾਸ ਕੀਤੀ ਜਾਵੇ। ਅੱਜ ਇਨਸਾਨੀਅਤ ਸੰਸਥਾ ਪਹੁੰਚੀ। ਪਹਿਲਾਂ ਗੁਰਦੁਆਰਾ ਅੰਬ ਸਾਹਿਬ ਵਿੱਚ ਇਨਸਾਨੀਅਤ ਸੰਸਥਾ ਨੇ ਅਰਦਾਸ ਕੀਤੀ ਤੇ ਇੱਥੇ ਪ੍ਰਸਾਦ ਲੈ ਕੇ ਪਹੁੰਚੇ। ਉਹ ਤਮਾਮ ਮੈਂਬਰ ਨੰਗੇ ਪੈਰੀਂ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ rajvir jawanda ਦੀ ਪਤਨੀ ਦਾ ਕਹਿਣਾ ਸੀ ਕਿ ਪੋਜ਼ਿਟਿਵ ਸਾਈਨ ਜ਼ਰੂਰ ਹੈ, ਪੋਜ਼ਿਟਿਵਿਟੀ ਦੇਖੀ ਗਈ rajvir jawanda ਦੀ ਪਤਨੀ ਦੀ ਗੱਲਬਾਤ ਵਿੱਚ ਕਿ ਜਲਦ ਠੀਕ ਹੋ ਜਾਣਗੇ, ਕਿਉਂਕਿ ਬਹੁਤ ਹੀ ਔਖਾ ਸਮਾਂ ਉਹਨਾਂ ਦੀ ਪਤਨੀ ਤੇ ਉਹਨਾਂ ਦੀ ਮਾਂ ਦੇ ਲਈ ਇਸ ਸਮੇਂ ਤੇ ਹੈ। ਉਹਨਾਂ ਦੀ ਧੀ ਹੈ ਛੋਟੀ, ਹਰ ਕੋਈ ਅਰਦਾਸ ਇਸ ਲਈ ਕਰ ਰਿਹਾ ਹੈ। ਲਗਾਤਾਰ ਸਿਹਤ ਨੂੰ ਲੈ ਕੇ ਅਪਡੇਟ ਵੀ ਆ ਰਹੇ ਨੇ, ਵੈਂਟੀਲੇਟਰ ਤੇ ਨੇ, ਕਮਜ਼ੋਰੀ ਥੋੜੀ ਜ਼ਰੂਰ ਹੈ। ਤੇ ਅੱਜ ਕਈ ਆਗੂ ਮੁਲਾਕਾਤ ਕਰ ਰਹੇ ਨੇ ਤੇ ਉੱਥੇ ਹੀ ਕਾਮੇਡੀਅਨ ਪ੍ਰਕਾਸ਼ ਵੱਲੋਂ ਵੀ ਮੁਲਾਕਾਤ ਕੀਤੀ ਗਈ, ਜਿਨ੍ਹਾਂ ਨੇ ਵੀ ਖਾਸ ਤੌਰ ਤੇ ਅਪੀਲ ਕੀਤੀ ਕਿ ਅਰਦਾਸ ਕੀਤੀ ਜਾਵੇ। ਅਫਵਾਹਾਂ ਤੋਂ ਬਚਣ ਦੀ ਅਪੀਲ ਹਰ ਕੋਈ ਅਦਾਕਾਰ, ਹਰ ਕੋਈ ਉਹਨਾਂ ਦਾ ਕਰੀਬੀ ਕਰਦਾ ਹੋਇਆ ਨਜ਼ਰ ਆਇਆ, ਜੋ ਅੱਜ ਹਸਪਤਾਲ ਵਿੱਚ ਪਹੁੰਚ ਰਿਹਾ ਹੈ। ਤੇ 5 ਦਿਨ ਪਹਿਲਾਂ ਇਹ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਲਗਾਤਾਰ ਵੈਂਟੀਲੇਟਰ ਤੇ ਨੇ ਤੇ ਹੁਣ ਹਰ ਕੋਈ ਅਰਦਾਸ ਕਰ ਰਿਹਾ ਕਿ ਜਲਦ ਸਿਹਤਯਾਬੀ ਦੇ ਲਈ ਕਾਮਨਾ ਹਰ ਕੋਈ ਕਰ ਰਿਹਾ ਤੇ ਤੁਸੀਂ ਵੀ ਅਰਦਾਸ ਕਰੋ ਤਾਂ ਜੋ rajvir jawanda ਜਲਦ ਠੀਕ ਹੋ ਜਾਣ।